Third eye news T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸੁਮੀਰ ਵਸ਼ਿਸ਼ਟ। ਇਸ ਵੇਲੇ ਮੈਂ ਖੜਾ ਹਾਂ ਕੈਨੇਡਾ ਦੇ ਕੈਲਗਰੀ ਵਿੱਚ ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿੱਦਾਂ ਬਰਫ਼ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਨੇ ਤੇ ਲੋਕ ਕਿੱਦਾਂ ਇਸ ਬਰਫ਼ ਦੇ ਵਿੱਚ ਹੀ ਕੰਮ ਤੇ ਜਾ ਰਹੇ ਨੇ, ਬੱਚੇ ਸਕੂਲ ਜਾ ਰਹੇ ਨੇ ਤੇ ਜਿਹੜੀਆਂ ਰੋਜ਼ ਦੀਆਂ ਆਵਾਜਾਈਆਂ ਆ ਉਹ ਉਦਾਂ ਹੀ ਚੱਲ ਰਹੀਆਂ ਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਕੈਨੇਡਾ ਦੇ ਵਿੱਚ ਕੈਲਗਰੀ ਜਿਹੜਾ ਸਿਟੀ ਪੈਂਦਾ ਆ ਅਲਬਰਟਾ ਸੂਬੇ ਦੇ ਵਿੱਚ, ਉੱਥੇ ਜਿਹੜੀ ਠੰਡ ਆ ਉਹ ਪੂਰੇ ਜੋਬਨ ਤੇ ਆ। ਇੱਥੇ ਮਾਈਨਸ ਇਕੱਤੀ ਬੱਤੀ ਡਿਗਰੀ ਸੈਲਸੀਅਸ ਟੈਂਪਰੇਚਰ ਹੋ ਚੁੱਕਾ ਆ ਤੇ ਜੇ ਹਵਾ ਦੇ ਵਿੱਚ ਇਹਦੀ ਜੇ ਅ, ਅਨੁਮਾਨ ਲਾਈਏ ਤਾਂ ਮਾਈਨਸ ਇਕਤਾਲੀ ਤੋਂ ਲੈ ਕੇ ਪੰਤਾਲੀ ਡਿਗਰੀ ਸੈਲਸੀਅਸ ਦੀ ਅਲਬਰਟਾ ਸੂਬੇ ਵੱਲੋਂ ਵਾਰਨਿੰਗ ਦਿੱਤੀ ਗਈ ਆ। ਇਹ ਸੈਗਮੈਂਟ ਲੈ ਕੇ ਆਉਣ ਦਾ ਸਾਡਾ ਮਕਸਦ ਸਿਰਫ ਇਹੀ ਆ ਕਿ ਜਿਹੜੇ ਸਾਡੇ ਭੈਣ ਭਰਾ, ਮਾਂ-ਬਾਪ ਜਾਂ ਰਿਲੇਟਿਵ ਕੋਈ ਵੀ ਜੋ ਕੈਨੇਡਾ ਆਣਾ ਚਾਹੁੰਦਾ ਆ, ਇਹ ਉਹ ਖਬਰ ਦੇਖਣਾ ਉਹਦੇ ਲਈ ਬਹੁਤ ਜ਼ਰੂਰੀ ਆ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਟੀਵੀ ਤੇ ਕਿਸ ਤਰ੍ਹਾਂ ਠੰਡ ਦੇ ਵਿੱਚ ਬੱਚੇ, ਬਜ਼ੁਰਗ, ਨੌਜਵਾਨ ਸਭ ਆਪਣੇ ਕੰਮਾਂ ਤੇ, ਸਕੂਲ ਜਾਂ ਰੋਜ਼ਮਰਰਾ ਦੀ ਜਿਹੜੀ ਆਪਣੀ ਰੂਟੀਨ ਆ ਉਹਦੇ ਵਿੱਚ ਜਾਂਦੇ ਦਿਖ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕੈਨੇਡਾ ਦੇ ਵਿੱਚ ਠੰਡ ਨੇ ਪੂਰਾ ਜਿਹੜਾ ਅ, ਆਪਣਾ ਜ਼ੋਰ ਫੜਿਆ ਹੋਇਆ ਆ ਤੇ ਕੈਲਗਰੀ ਦੇ ਵਿੱਚ, ਅਲਬਰਟਾ ਦੇ ਵਿੱਚ ਜਿਹੜੀ ਪੂਰੀ ਚਿੱਟੀ ਚਾਦਰ ਜਿਹੜੀ ਆ ਉਹ ਵਿਛ ਚੁੱਕੀ ਆ। ਇੱਥੇ ਅਸੀਂ ਇਹ ਖਬਰ ਦਿਖਾਉਣ ਦਾ ਮਕਸਦ ਸਿਰਫ ਇਹ ਆ ਕਿ ਜਿਹੜੇ ਸਾਡੇ ਪੰਜਾਬੀ ਅ, ਲੋਕ ਜਾਂ ਪੰਜਾਬੀ ਭਾਈਚਾਰਾ ਜਿਹੜਾ ਇੰਡੀਆ ਤੋਂ ਇੱਥੇ ਆ ਰਹੇ ਨੇ, ਚਾਹੇ ਉਹ ਪੰਜਾਬ ਦੇ ਹੋਣ, ਹਰਿਆਣੇ ਦੇ ਹੋਣ, ਹਿਮਾਚਲ ਦੇ ਹੋਣ ਜਾਂ ਕਿਸੇ ਵੀ ਸੂਬੇ ਦੇ ਹੋਣ, ਉਹਨਾਂ ਲਈ ਇਹ ਖਬਰ ਦੇਖਣਾ ਬਹੁਤ ਜ਼ਰੂਰੀ ਆ। ਇੱਥੇ ਦੱਸਣਾ ਚਾਹਾਂਗੇ ਕਿ ਤੁਸੀਂ ਜੇ ਇੱਥੇ ਆ ਰਹੇ ਹੋ ਤਾਂ ਆਪਣੇ ਲਈ ਗਰਮ ਕੱਪੜੇ ਜ਼ਰੂਰ ਨਾਲ ਲੈ ਕੇ ਆਓ, ਕਿਉਂਕਿ ਕੈਨੇਡਾ ਦੇ ਵਿੱਚ ਠੰਡ ਇੰਡੀਆ ਵਰਗੀ ਨਹੀਂ ਪੈਂਦੀ। ਇੱਥੇ ਦਾ ਟੈਂਪਰੇਚਰ ਮਾਈਨਸ ਇਕੱਤੀ ਤੋਂ ਲੈ ਕੇ ਮਾਈਨਸ ਪੰਜਾਹ ਡਿਗਰੀ ਤੱਕ ਚਲੇ ਜਾਂਦਾ ਆ, ਜਿਸ ਦੇ ਵਿੱਚ ਕੋਈ ਵੀ ਚੀਜ਼ ਜੇ ਕਹੋ ਕਿ ਠੰਡ ਦੇ ਵਿੱਚ ਕੋਈ ਕੰਮਕਾਰ, ਕੋਈ ਸਕੂਲ, ਕੋਈ ਕਾਲਜ ਕੁਝ ਬੰਦ ਨਹੀਂ ਹੁੰਦਾ। ਤੁਹਾਨੂੰ ਜ਼ਰੂਰਤ ਆ ਆਪਣੇ ਨਾਲ ਗਰਮ ਕੱਪੜੇ ਲੈ ਕੇ ਆਂਦੀ, ਗਲਵਜ਼ ਲੈ ਕੇ ਆਂਦੀ, ਟੋਪੀ ਗਰਮ ਲੈ ਕੇ ਆਂਦੀ ਜਾਂ ਮਫਰਲ ਲੈ ਕੇ ਆਂਦੀ ਕਿ ਤੁਹਾਡੇ ਗਲੇ ਦੇ ਵਿੱਚ ਕੋਈ ਐਦਾਂ ਦੀ ਅ, ਠੰਡ ਨਾ ਲੱਗ ਜਾਵੇ ਜਿਹਦੇ ਨਾਲ ਤੁਸੀਂ ਸਿੱਕ ਹੋ ਜਾਵੋ।
ਇੱਥੇ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ, ਤੁਸੀਂ ਦੇਖੋ ਟੀਵੀ ਸਕਰੀਨ ਦੇ ਉੱਤੇ ਕਿਸ ਤਰ੍ਹਾਂ ਬਰਫ਼ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਨੇ ਤੇ ਲੋਕ ਕੰਮਾਂ ਤੇ ਜਾ ਰਹੇ ਨੇ, ਬੱਚੇ ਸਕੂਲ ਜਾ ਰਹੇ ਨੇ ਤੇ ਜਿਹੜੀ ਠੰਡ ਆ ਉਹ ਪੂਰੀ ਆਪਣੇ ਜੋਬਨ ਦੇ ਉੱਤੇ ਆ। ਤੇ ਮੈਂ ਤੁਹਾਨੂੰ ਨਾਲ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜੇ ਇਸ ਵੇਲੇ ਸਾਡੇ ਜਿਹੜੇ ਵਿਊਵਰਸ ਸਾਨੂੰ ਟੀਵੀ ਤੇ ਦੇਖ ਰਹੇ ਨੇ, ਜਿਹੜੇ ਕੈਨੇਡਾ ਦੇ ਵਿੱਚ ਸਾਨੂੰ ਦੇਖ ਰਹੇ ਨੇ, ਉਹਨਾਂ ਨੂੰ ਵੀ ਮੈਂ ਇਹ ਦੱਸਣਾ ਚਾਹਾਂਗਾ ਕਿ ਜੇ ਤੁਸੀਂ ਕਿਤੇ ਟਰੈਵਲ ਕਰ ਰਹੇ ਹੋ ਤੇ ਪਲੀਜ਼ ਆਪਣੇ ਨਾਲ ਇੱਕ ਜੋੜੀ ਕੱਪੜਿਆਂ ਦੀ ਐਕਸਟਰਾ ਨਾਲ ਜ਼ਰੂਰ ਗਰਮ ਕੱਪੜਿਆਂ ਦੀ ਲੈ ਕੇ ਜਾਓ, ਜਿਸ ਦੇ ਵਿੱਚ ਤੁਸੀਂ ਨਾਲ ਆਪਣੇ ਨਾਲ ਜੈਕਟ, ਵਾਰਮ ਕੰਬਲ, ਗਲਵਜ਼, ਕੈਪ, ਮਫਰਲ, ਜਿਹਨੂੰ ਆਪਾਂ ਸਕਾਰਫ ਵੀ ਕਹਿ ਦਿੰਦੇ ਆ, ਨਾਲ ਇੱਕ ਹੋ ਸਕੇ ਟਾਰਚ ਤੇ ਨਾਲ ਹੋ ਸਕੇ ਤਾਂ ਤੁਸੀਂ ਜਿਹੜਾ ਗੈਸ ਵਾਲਾ ਹੀਟਰ ਹੁੰਦਾ ਆ ਉਹ ਵੀ ਨਾਲ ਕੈਰੀ ਕਰੋ। ਜਿਹੜੇ ਭੈਣ ਭਰਾ ਜਾਂ ਮਾਂ-ਬਾਪ ਕਿਸੇ ਬੱਸਾਂ ਦੇ ਵਿੱਚ ਜਾਂ ਪਬਲਿਕ ਟ੍ਰਾਂਜ਼ਿਟ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਵੀ ਮੈਂ ਕਹਾਂਗਾ ਕਿ ਆਪਣੇ ਨਾਲ ਹੋ ਸਕੇ ਇੱਕ ਬੈਗ ਦੇ ਵਿੱਚ ਕੁਝ ਵਾਰਮ ਕੱਪੜੇ ਨਾਲ ਜ਼ਰੂਰ ਕੈਰੀ ਕਰੋ, ਕਿਉਂਕਿ ਪਤਾ ਨਹੀਂ ਹੁੰਦਾ। ਕਿਉਂਕਿ ਮੈਨੂੰ ਯਾਦ ਆ ਕਿ ਲਾਸਟ ਈਅਰ ਜੋ ਠੰਡ ਜ਼ਿਆਦਾ ਪਈ ਸੀ, ਜਿਹੜੀਆਂ ਪਬਲਿਕ ਟ੍ਰਾਂਜ਼ਿਟ ਬੱਸਾਂ ਸੀਗੀਆਂ ਉਹ ਬ੍ਰੇਕਡਾਊਨ ਹੋ ਗਈਆਂ ਸੀ ਰੋਡ ਦੇ ਉੱਤੇ ਹੀ, ਤੇ ਵਿੱਚੋਂ ਕੁਝ ਬ੍ਰੇਕਡਾਊਨ ਹੋਣ ਕਰਕੇ ਟੈਂਪਰੇਚਰ ਬਾਹਰ ਇੰਨਾ ਜ਼ਿਆਦਾ ਮਾਈਨਸ ਦੇ ਵਿੱਚ ਆ ਕਿ ਤੁਹਾਡੇ ਕੋਲ ਜੇ ਵਾਰਮ ਕੱਪੜੇ ਨਹੀਂ ਹੋਣਗੇ ਤਾਂ ਤੁਹਾਡੇ ਲਈ ਉੱਥੇ ਉਸ ਟਾਈਮ ਦੇ ਉੱਤੇ ਸਰਵਾਈਵ ਕਰਨਾ ਬੜਾ ਮੁਸ਼ਕਿਲ ਹੋ ਜਾਏਗਾ। ਇਸ ਲਈ ਸਾਡਾ ਸਿਰਫ ਤੇ ਸਿਰਫ ਇਹ ਸੈਗਮੈਂਟ ਲੈ ਕੇ ਆਉਣ ਦਾ ਮਕਸਦ ਇਹੀ ਆ ਕਿ ਅਸੀਂ ਜਿਹੜੇ ਪੰਜਾਬੀ ਭਾਈਚਾਰੇ ਦੇ ਲੋਕ ਜਾਂ ਹੋਰ ਸੂਬਿਆਂ ਤੋਂ ਉੱਠ ਕੇ ਜਿਹੜੇ ਲੋਕ ਹੋਰ ਦੇਸ਼ਾਂ ਤੋਂ ਉੱਠ ਕੇ ਇੱਥੇ ਆ ਰਹੇ ਨੇ, ਉਹਨਾਂ ਨੂੰ ਦੱਸੀਏ ਕਿ ਇੱਥੇ ਠੰਡ ਬਹੁਤ ਜ਼ਿਆਦਾ ਪੈ ਰਹੀ ਆ, ਮਾਈਨਸ ਬੱਤੀ ਤੋਂ ਲੈ ਕੇ ਪੈਂਤੀ ਡਿਗਰੀ ਸੈਲਸੀਅਸ ਹੋ ਚੁੱਕਾ ਆ ਤੇ ਅਲਬਰਟਾ ਗਵਰਨਮੈਂਟ ਵੱਲੋਂ ਐਕਸਟ੍ਰੀਮ ਕੋਲਡ ਦੀ ਵਾਰਨਿੰਗ ਜਾਰੀ ਕਰ ਦਿੱਤੀ ਗਈ ਆ। ਤੁਸੀਂ ਠੰਡ ਤੋਂ ਬਚਣ ਲਈ ਆਪਣੇ ਨਾਲ ਜਿੰਨੇ ਵੀ ਪ੍ਰੀਕਾਸ਼ਨ ਲੈ ਸਕਦੇ ਹੋ ਉਹ ਲਓ ਤੇ ਜੇ ਹੋ ਸਕੇ ਅਵੋਇਡ ਕਰੋ, ਘਰ ਦੇ ਵਿੱਚ ਰਹੋ, ਬੱਚੇ ਘਰ ਦੇ ਵਿੱਚ ਰਹਿਣ, ਕਿਉਂਕਿ ਸਕੂਲ ਵੱਲੋਂ ਵੀ ਵਾਰਨਿੰਗ ਦਿੱਤੀ ਗਈ ਹੈ ਕਿ ਸਕੂਲ ਸ਼ਟਡਾਊਨ ਨਹੀਂ ਹੋ ਕੀਤੇ ਗਏ, ਪਰ ਇਹ ਕਿਹਾ ਗਿਆ ਕਿ ਜੇ ਕਿਸੇ ਦਾ ਬੱਚਾ ਕੋਈ ਸਿੱਕ ਆ, ਜੇ ਉਹਨੂੰ ਲੱਗਦਾ ਆ ਕਿ ਉਹਨੂੰ ਸਕੂਲ ਨਹੀਂ ਭੇਜਣਾ ਚਾਹੀਦਾ ਤੇ ਉਹ ਸਕੂਲ ਉਹਨੂੰ ਨਾ ਭੇਜੇ। ਪਰ ਮੈਂ ਤੁਹਾਨੂੰ ਦਿਖਾਣਾ ਚਾਹਾਂਗਾ ਸਕਰੀਨ ਤੇ ਸਭ ਕੁਝ, ਇੱਥੇ ਕੋਈ ਚੀਜ਼ ਬੰਦ ਨਹੀਂ ਹੁੰਦੀ। ਰੋਜ਼ਮਰਰਾ ਦੀ ਜ਼ਿੰਦਗੀ ਦੇ ਮੁਤਾਬਕ ਕੰਮ ਤੇ ਸਾਰੇ ਲੋਕ ਜਾ ਰਹੇ ਨੇ, ਸਭ ਕੁਝ ਉਦਾਂ ਹੀ ਚੱਲ ਰਿਹਾ ਜਿੱਦਾਂ ਆਮ ਚੱਲਦਾ ਹੁੰਦਾ, ਪਰ ਜਿਹੜਾ ਠੰਡ ਆ, ਠੰਡ ਨੇ ਆਪਣਾ ਜਿਹੜਾ ਪ੍ਰਕੋਪ ਆ ਉਹ ਦਿਖਾਣਾ ਸ਼ੁਰੂ ਕਰ ਦਿੱਤਾ ਆ। ਤੇ ਤੁਸੀਂ ਜੇ ਨਵੇਂ ਹੋ ਤਾਂ ਵੀ ਆਪਣੇ ਨਾਲ, ਜੇ ਹੋ ਸਕਦਾ ਤੁਸੀਂ ਕਿਤੇ ਸ਼ਹਿਰ ਤੋਂ ਬਾਹਰ ਜਾ ਰਹੇ ਹੋ ਤਾਂ ਪੂਰੇ ਪ੍ਰੀਕਾਸ਼ਨ ਲੈ ਕੇ ਠੰਡ ਦੇ ਮੱਦੇਨਜ਼ਰ ਉਸ ਚੀਜ਼ ਜੋ ਤੁਹਾਨੂੰ ਰਾਹ ਦੇ ਵਿੱਚ ਜ਼ਰੂਰਤ ਪੈ ਸਕਦੀ ਹੈ, ਬੱਚਿਆਂ ਦੇ ਖਾਣ ਪੀਣ ਦਾ ਸਮਾਨ ਜਾਂ ਫੂਡ, ਉਹਦੀ ਤਿਆਰੀ ਕਰਕੇ ਜਾਓ, ਕਿਉਂਕਿ ਪਤਾ ਨਹੀਂ ਹੁੰਦਾ ਇੱਦਾਂ ਦੇ ਵੈਦਰ ਦੇ ਵਿੱਚ ਕਿੱਥੇ ਕਿਸ ਚੀਜ਼ ਦੀ ਲੋੜ ਪੈ ਜਾਏ।
ਪਰ ਅਸੀਂ ਅਪੀਲ ਕਰਦੇ ਹਾਂ ਕਿ ਜਿੰਨਾ ਹੋ ਸਕੇ ਓਨਾ ਇਸ ਵੈਦਰ ਤੋਂ ਅਵੋਇਡ ਕਰੋ, ਟਰੈਵਲਿੰਗ ਕਰਨ ਤੋਂ ਹੋ ਜਿੰਨਾ ਹੋ ਸਕੇ ਉਸ ਤੋਂ ਬਚੋ। ਜ਼ਰੂਰੀ ਕੰਮਕਾਰ ਤਾਂ ਕਰਨਾ ਹੀ ਆ, ਪਰ ਜੇ ਤੁਸੀਂ ਵੈਸੇ ਘੁੰਮਣ ਜਾ ਰਹੇ ਹੋ ਤਾਂ ਅਵੋਇਡ ਕਰੋ, ਇਸ ਟੈਂਪਰੇਚਰ ਦੇ ਵਿੱਚ ਨਾ ਜਾਓ। ਆਉਣ ਵਾਲੇ ਅ, ਅਗਲੇ ਵੀਕ ਦੇ ਵਿੱਚ ਹੋ ਸਕਦਾ ਟੈਂਪਰੇਚਰ ਥੋੜ੍ਹਾ ਜਿਹਾ ਅਪ ਆ ਜਾਵੇ, ਪਲੱਸ ਦੇ ਵਿੱਚ ਜਾਣ ਦੀ- ਚੱਲ ਜਾਵੇ। ਪਲੱਸ ਦੇ ਵਿੱਚ ਜੇ ਨਹੀਂ ਵੀ ਜਾਏਗਾ ਤੇ ਜਿਹੜਾ ਮਾਈਨਸ ਤੀਹ ਤੋਂ ਮਾਈਨਸ ਇੱਕ ਦੋ ਤਿੰਨ ਤੱਕ ਆਉਣ ਦੀ ਉਮੀਦ ਦੱਸੀ ਜਾ ਰਹੀ ਹੈ। ਤੁਸੀਂ ਦੇਖਦੇ ਰਹੋ ਥਰਡ ਆਈ ਨਿਊਜ਼ ਟੀਵੀ। ਅਗਲੀ ਵਾਰ ਅਗਲੇ ਸੈਗਮੈਂਟ ਦੇ ਵਿੱਚ ਫਿਰ ਮਿਲਾਂਗਾ। ਮੈਨੂੰ ਸਮੀਰ ਵਸ਼ਿਸ਼ਟ ਨੂੰ ਦਿਓ ਇਜਾਜ਼ਤ। ਕੈਨੇਡਾ, ਕੈਲਗਰੀ।